ਹੱਥ ਛੋੜ ਕੇ ਕੋਈ ਬੇਨਤੀ ਹੈ ਕਿ ਆਪਣੀ ਗੱਲ ਜਰੂਰ ਕਰ ਕਿਸਾਨ ਲੇਕਿਨ ਮੁਹੱਬਤ ਦਾ ਦਮ ਨਾ ਛੱਡੋ ਵਾਇਲੈਂਟ ਨਾ ਹੋਵੋ ਗੁੱਸੇ ਚ ਨਾ ਹੋ ਕਿਉਂਕਿ ਆਪਣੇ ਸਤਿਗੁਰਾਂ ਨੇ ਆਪਾਂ ਨੂੰ ਕਿਹਾ ਸੀ ਜਨ ਪ੍ਰੇਮ ਕਿਓ ਤਨਹੀ ਪ੍ਰਾਪਾਇ ਜੇ ਕੋਈ ਮੇਰੇ ਤੋਂ ਗਸਤਾਖੀ ਹੋਈ ਹੋਵੇ ਅਨਬੈਲੈਂਸਡ ਹੋਇਆ ਹੋਵਾਂ ਕਿਸੇ ਵੀ ਪਾਰਟੀ ਦੀ ਜਾਂ ਕੋਈ ਇਸ ਤਰ੍ਹਾਂ ਦੀ ਮੈਂ ওভার ਚਮਚਗਿਰੀ ਕੀਤੀ ਹੋਵੇ ਢੋਲੀ ਚੱਕ ਬਣਿਆ ਹਵਾਂ ਤੇ ਮੈਂ ਤੁਹਾਡਾ ਗੁਨਾਹਗਾਰ ਆ ਕੱਲ ਸੁਣੋ ਆਪਾਂ ਇਕੱਠੇ ਹੋ ਜਾਾਂਗੇ ਆਪਾਂ ਨੂੰ ਸ਼ਰਮਿੰਦੇ ਨਾ ਹੋਣਾ ਪਵੇ ਰਹਿਣਾ ਤਾਂ ਇੱਥੇ ਹੀ ਆ ਨਾ ਮੈਂ ਪਿੰਡੂ ਆ ਮੈਂ ਪਿੰਡਚ ਹੀ ਰਹਿਣਾ ਅਗਲਾ ਟਾਰਗੇਟ ਕਰਨਾ ਹੀ ਭਰਾ ਜਿਹਨੂੰ ਲੱਗਦਾ ਸੀਟ ਇਹਨੇ ਲੈ ਜਾਣੀ ਆ ਉਹਨਾਂ ਦੀ ਜਾਨ ਨਿਕਲ ਜੂ ਪੈਸੇ ਦੇ ਕੇ ਉਹ ਕਰਾਉਂਦੇ ਐਡਿਟ ਕਰਾਉਂਦੇ ਐ ਦਸੋਂ ਡਬਲ ਸਟੈਂਡਰਡ ਵਾ ਕਦੀ ਹੋਇਆ ਮੈਂ ਦਿੱਲੀੋਂ ਜੱਤਿਆਂ ਸੀ ਮੈਂ ਚਮਚਕਿਰੀ ਕਰਕੇ ਉਹਨੂੰ ਵਜ਼ੀਰ ਨਾ ਬਣਿਆ ਹੁੰਦਾ ਮੈਂ ਤਾਂ ਮਰ ਜਾਵਾਂ ਮੈਂ ਆਪਣੇ ਲੋਕਾਂ ਚੋਂ ਜ ਦੂਰ ਜਾਵਾਂ ਮੈਨੂੰ ਹੁਣੇ ਮੌਤ ਆ ਜਾਵੇ ਜੇ ਮੈਂ ਆਪਣੇ ਲੋਕਾਂ ਨਾਲ ਹੇਰਾਸਰੀ ਕਰਾਂ ਰਾਜੇਵਾਲ ਸਾਹਿਬ ਦੀ ਪ੍ਰੈਸ ਕਾਨਫਰੰਸ ਨਹੀਂ ਸੁਣੀ ਰਾਜੇਵਾਲ ਸਾਹਿਬ ਨੇ ਕਿਹਾ ਇਹ ਕਿਸਾਨ ਜੱਤਿਆਂ ਜੱਥੇਬੰਦੀਆਂ ਨਾਲ ਸੰਬੰਧਿਤ ਲੋਕੋ ਔਰ ਕਿਸਾਨੋ ਪਿੰਡੋਂ ਉਹਨਾਂ ਨੂੰ ਕੁਛ ਨਾ ਕਹੋ ਫਰੀਦਕੋਟ ਹਲਕਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਸਸੀਕਾਲ ਬੋਲਦਾ ਨਮਸਕਾਰ ਬੋਲਦਾ ਔਰ ਜੈ ਫਰੀਦ ਹਕ ਫਰੀਦ ਤਨਗੁਰ ਬਾਬਾ ਨਾਮ ਅਸਲ ਕੋ ਸਰਕਸਾਨਾ ਨੂੰ ਕਿ ਮੈਂ ਸਪਸ਼ਟ ਕਰਾਂਗਾ ਕਿ ਸਾਲ ਲਗਾਤਾਰ ਜਿਹੜੀ ਪਾਰਟੀ ਆਪ ਦਾ ਪਤਿਕਲਾ ਤੋੜਾ ਨੇ ਜਿਹੜਾ ਜਿਹਨੇ ਪਾਰਟੀ ਜਾਂਦਾ ਪਾਰਟੀ ਦੇ ਦਰਵਾਜ਼ੇ ਕੋਲੋਂ ਦੇ ਖਿਲਾਫ ਥੋੜਾ ਜਿਹਾ ਪ੍ਰੈਸ ਕਰ ਆ ਕੋਈ ਨਹੀਂ ਉਹ ਆਪਣੀਆਂ ਮੰਗਾਂ ਲਈ ਜੋ ਉਹਨਾਂ ਦਾ ਹੱਕ ਨੇ ਉਹਨਾਂ ਲਈ ਆਵਾਜ਼ ਤਰੀਕੇ ਨਾਲ ਉਠਾ ਰਹੇ ਆ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਇਹ ਮਸਲੇ ਹੱਲ ਹੋ ਸਕਣ ਤਾਂ ਕਿ ਹਮੇਸ਼ਾ ਪੰਜਾਬ ਸ਼ਾਂਤ ਰਹਾ ਮੇਰੀ ਹੱਥ ਛੋੜ ਕੇ ਕੋਈ ਬੇਨਤੀ ਹੈ ਕਿ ਆਪਣੀ ਗੱਲ ਜਰੂਰ ਕਰਨ ਕਿਸਾਨ ਲੇਕਿਨ ਮੁਹੱਬਤ ਦਾ ਦਾਮਨ ਨਾ ਛੱਡੋ ਵਾਇਲੈਂਟ ਨਾ ਹੋਵੋ ਗੁੱਸੇ ਚ ਨਾ ਹੋ ਕਿਉਂਕਿ ਆਪਣੇ ਸਤਿਗੁਰਾਂ ਨੇ ਆਪਾਂ ਨੂੰ ਕਿਹਾ ਸੀ ਜਨ ਪ੍ਰੇਮ ਕੀਓ ਤਨਹੀਂ ਪ੍ਰਾਪਾਇਓ ਮੁਹੱਬਤ ਨਾਲ ਬੈਠ ਕੇ ਬਾਤ ਸੰਵਾਦ ਨਾਲ ਇੰਟਰੈਕਸ਼ਨ ਨਾਲ ਸਾਰੇ ਹੀ ਮਸਲੇ ਹੱਲ ਹੋ ਜਾ ਸਕਦੇ ਆ ਗੁੱਸੇ ਕਰੋਧ ਨਾਲ ਜਾਂ ਇਸ ਤਰ੍ਹਾਂ ਕੋਈ ਵੀ ਮਸਲਾ ਹੱਲ ਨਹੀਂ ਹੋਣ ਵਾਲਾ ਆਓ ਆਪਾਂ ਆਪਣੇ ਪੀਰਾਂ ਪੈਗੰਬਰਾਂ ਗੁਰੂਆਂ ਗੁਰੂ ਸਹਿਬਾਨ ਦੀ ਜੋ ਪੂਰਨੇ ਪਾਇਆ ਜੋ ਉਹਨਾਂ ਨੇ ਫਲਸਫਾ ਦਿੱਤਾ ਉਹਨਾਂ ਨੇ ਤਾਂ ਸਾਨੂੰ ਪਿਆਰ ਸਿਖਾਇਆ ਸੀ ਤੇ ਸਾਨੂੰ ਪਿਆਰ ਹੀ ਕਰਨਾ ਚਾਹੀਦਾ ਬਾਕੀ ਮਸਲੇ ਜਾਇਜ਼ ਆ ਉਹ ਹੱਲ ਕਰਾਵਾਂਗੇ ਇਸੇ ਕਰਕੇ ਇੱਥੇ ਆਏ ਦਿੱਲੀ ਛੱਡ ਕੇ ਦੋ ਦਿਨ ਪਹਿਲਾਂ ਤੁਹਾਨੂੰ ਹਾਈ ਕਮਾਂਡ ਨੇ ਬੁਲਾਇਆ ਸੀ ਉੱਥੇ ਤੁਸੀਂ ਇਹ ਗੱਲ ਕੀਤੀ ਹੈ ਕਿਸਾਨਾਂ ਵਾਲੀ ਮੈਂ ਦੋ ਦਿਨ ਪਹਿਲਾਂ ਨਹੀਂ ਮੈਂ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਉਦੋਂ ਤੋਂ ਲਗਾਤਾਰ ਕਰ ਰਿਹਾ ਹਾਂ YouTube YouTube ਚੈੱਕ ਕਰਨ ਕਿਸਾਨ ਜੱਥੇਬੰਦੀਆਂ ਵੀ ਕਿ ਮੇਰਾ ਰੋਲ ਕੀ ਰਿਹਾ ਪਹਿਲੇ ਅੰਦੋਲਨ ਵਿੱਚ ਤੋਂ ਲੈ ਕੇ ਹੁਣ ਤੱਕ ਜੇ ਕੋਈ ਮੇਰੇ ਤੋਂ ਗੁਸਤਾਖੀ ਹੋਈ ਹੋਵੇ ਅਨਬੈਲੈਂਸਡ ਹੋਇਆ ਹੋਵਾਂ ਕਿਸੇ ਵੀ ਪਾਰਟੀ ਦੀ ਜਾਂ ਕੋਈ ਇਸ ਤਰ੍ਹਾਂ ਦੀ ਮੈਂ ਓਵਰ ਚਮਚੀਗਰੀ ਕੀਤੀ ਹੋਵੇ ਝੋਲੀ ਚੁੱਕ ਬਣਿਆ ਹਵਾ ਤੇ ਮੈਂ ਤੁਹਾਡਾ ਗੁਨਾਹਗਾਰ ਆ ਜੇ ਮੈਂ ਤੁਹਾਡੀਆਂ ਹੀ ਆਵਾਜ਼ਾਂ ਬਾਬਲੰਗ ਤਰੀਕੇ ਨਾਲ ਕਰਦਾ ਰਿਹਾ ਤਾਰਾ ਮਾਰਦਾ ਰਿਹਾ ਕਿ ਆਓ ਕਿਸਾਨ ਸਾਡੇ ਭਰਾ ਨੇ ਸਾਡੀਆਂ ਬਾਹਵਾਂ ਨੇ ਆਸੀ ਸਾਡਾ 9 ਮਾਸ ਦਾ ਰਿਸ਼ਤਾ ਮੈਂ ਇੱਕ ਖੇਤ ਮਜ਼ਦੂਰ ਦਾ ਪੁੱਤਰ ਆ ਖੇਤਾਂ ਚ ਕੰਮ ਆਲੇ ਮਜ਼ਦੂਰ ਕਰਨ ਵਾਲੇ ਤੋਂ ਮੇਰਾ ਉਹ ਰਿਸ਼ਤੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਂ ਪਹਿਲੇ ਅੰਦੋਲਨ ਚ ਪ੍ਰੈਸ ਕਾਨਫਰੰਸ ਇੱਕ ਦੋ ਵਾਰੀ ਕੀਤੀ ਆ ਉਹ ਤੁਸੀਂ ਚੈੱਕ ਕਰ ਲਓ ਮੈਂ ਕਿਹਾ ਆਓ ਮੈਂ ਲੈ ਕੇ ਚੱਲਦਾ ਪ੍ਰਧਾਨ ਮੰਤਰੀ ਜੀ ਕੋਲ ਫਿਰ ਕੋਸ਼ਸ਼ ਕਰਾਈਆਂ ਫਿਰ ਮੈਂ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਨਾਲ ਪਹਿਲੇ ਵਾਰੀ ਜਿਹੜੇ ਸਭ ਤੋਂ ਬૌਧਿਕ ਮੇਰੇ ਹਿਸਾਬ ਨਾਲ ਕਿਸਾਨ ਲੀਡਰ ਹੈ ਰਾਜੇਵਾਲ ਸਾਹਿਬ ਮੈਂ ਬੜਾ ਉਹਨਾਂ ਨੂੰ ਪਿਆਰ ਕਰਦਾ ਉਹਨਾਂ ਨਾਲ ਮੈਂ ਗੱਲ ਕਰਾਈ ਸੀ ਉਹਨਾਂ ਨੂੰ ਪੁੱਛ ਲਿਓ ਪਹਿਲੀ ਵਾਰੀ ਤੋਮਰ ਸਾਹਿਬ ਦੀ ਜਦੋਂ মিডিਏ ਚ ਸਾਰੇ ਕਿਸਾਨ ਜੱਥੇਬੰਦੀਆਂ ਕਿਦੇ ਅਫਸਰ ਹੀ ਯਾਰ ਸਾਨੂੰ ਮਿਲਦੇ ਵਜ਼ੀਰ ਨਹੀਂ ਕੋਈ ਮਿਲਦਾ ਮੈਂ ਕਿਹਾ ਵਜ਼ੀਰ ਵੀ ਬੰਦੇ ਆ ਮੈਂ ਲੱਭਦਾ ਮੈਂ ਜਾ ਗਿਆ ਘਰ ਤੋਂ ਅਮਰ ਸਾਹਿਬ ਦੇ ਆਪਣੇ ਫੋਨ ਤੋਂ ਫੋਨ ਮਲਾ ਕੇ ਰਾਜੇਵਾਲ ਸਾਹਿਬ ਨਾਲ ਗੱਲ ਕਰਾਈ ਪੁੱਛ ਲਿਓ ਫੇ ਉਹਨਾਂ ਦੀ ਇੰਟਰਵਿਊਜ਼ ਕਰਾਈਆਂ ਵੱਖ-ਵੱਖ ਚੈਨਲਾਂ ਤੇ ਉਸ ਤੋਂ ਬਾਅਦ ਮੈਂ ਲੱਗਾ ਰਿਆ ਇੱਕ ਤੁਸੀਂ ਇਹ ਤਾਂ ਸੋਚੋ ਕਿ ਜੇ ਮੈਂ ਉੱਥੇ ਬੈਠਾ ਤੁਹਾਡਾ ਨਮਾਇਨ ਬੇਸ਼ੱਕ ਮੈਂ ਦਿੱਲੀੋਂ ਜਿੱਤਿਆ ਪਾਰਲੀਮੈਂਟ ਵਿੱਚ ਜਿੰਨੀ ਵਾਰੀ ਵੀ ਬੋਲਿਆ ਸਾਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ ਇਸ ਧਰਤੀ ਦਾ ਫਿਕਰ ਕੀਤਾ ਪਾਣੀਆਂ ਦਾ ਫਿਕਰ ਕੀਤਾ ਜਵਾਨੀ ਦਾ ਫਿਕਰ ਕੀਤਾ ਹਮੇਸ਼ਾ ਮੇਰੇ ਚੈੱਕਤ ਕਰ ਲੋ ਇਸ ਬੰਦੇ ਦਾ ਕਿਰਦਾਰ ਕਿ ਇੱਕੋ ਰੱਸੇ ਨਾਲ ਨੰਗਾਈ ਜਾਓ ਨਹੀਂ ਜਿਵੇਂ ਤੁਸੀਂ ਗੱਲ ਕੀਤੀ ਹੈ ਨਾ ਪਹਿਲੇ ਦਿਨ ਜਿੱਦੇ ਰੋਡ ਸ਼ੋਅ ਸੀ ਤੁਦਾਂ ਜਾਨਣਾ ਨੇ ਇਹ ਗੱਲ ਕਹੀ ਆਂਦੇ ਸੀ ਹਸਰਾਜ ਦਾ ਦੋਪੋਤ ਨਹੀਂ ਕਰਦੇ ਉਹ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਬਣਿਆ ਉਦਾਂ ਉਹ ਸਰਉਤ ਉਹ ਠੀਕ ਹੈ ਪਾਲਿਸਿਸ ਦਾ ਵਿਰੋਧ ਕਰੋ ਲੇਕਿਨ ਗੁੱਸੇ 'ਚ ਨਾ ਉਹ ਕਰੋਧ ਨਹੀਂ ਹੋਮੇ ਜਿਹੜੀ ਆ ਨਾ ਉਹ ਕਿਸੇ ਬੰਨੇ ਨਹੀਂ ਲੱਗਣ ਦਿੰਦੀ ਸਾਨੂੰ ਪਹਿਲੇ ਹੋਮੇ ਧੀਰਗ ਰੋਗ ਹੈ ਬਾਣੀ ਚ ਕਿਹਾ ਹੈ ਜਿੰਨ ਪ੍ਰੇਮ ਕੀਆ ਤਿੰਨ ਹੀ ਇਸ ਗੱਲ ਤੇ ਜ਼ੋਰ ਦਿੱਤਾ ਯਾਰ ਗੱਲ ਸੁਣੋ ਆਪਾਂ ਫੇਰ ਇਕੱਠੇ ਹੋ ਜਾਾਂਗੇ ਆਪਾਂ ਨੂੰ ਸ਼ਰਮਿੰਦੇ ਨਾ ਹੋਣਾ ਪਵੇ ਰਹਿਣਾ ਤਾਂ ਇੱਥੇ ਹੀ ਆ ਨਾ ਮੈਂ ਪਿੰਡੂ ਆ ਮੈਂ ਪਿੰਡ ਚ ਹੀ ਰਹਿਣਾ ਮੈਂ ਸਰ ਤੁਹਾਡੀ ਕਿ ਪੁਰਾਣੀ ਵੀਡੀਓ ਨੂੰ ਲੈ ਕੇ ਕਟਾਸ ਕੀਤੇ ਜਾਂਦੇ ਆ ਕਿਸਾਨ ਉਹ ਯਾਰ ਪੁਰਾਣੇ ਵੀਡੀਓ ਕੱਟ-ਕੱਟ ਕੇ ਲਾਈ ਜਾਂਦੇ ਕਟਾਸ ਨੂੰ ਛੱਡੋ ਹੁਣ ਪ੍ਰੈਜ਼ੈਂਟ ਗੱਲ ਕਰੋ ਉਹ ਤੁਹਾਨੂੰ ਪਤਾ ਹੈ ਇਲੈਕਸ਼ਨ ਤੇ ਕੱਟ ਵੱਢ ਕੇ ਅਗਲਾ ਹਿੱਸਾ ਵੀ ਕੱਟ ਦਿੰਦੇ ਆ ਪਿਛਲਾ ਵੀ ਕੱਟ ਦਿੰਦੇ ਆ ਅਗਲਾ ਟਾਰਗੇਟ ਕਰਨਾ ਹੀ ਭਰਾ ਜਿਹਨੂੰ ਲੱਗਦਾ ਸੀਟ ਇਹਨੇ ਲੈ ਜਾਣੀ ਆ ਉਹਨਾਂ ਦੀ ਤੇ ਜਾਨ ਨਿਕਲ ਜਿਓ ਪੈਸੇ ਦੇ ਕਿ ਉਹ ਕਰਾਉਂਦੇ ਐਡਿਟ ਕਰਾਉਂਦੇ ਆ ਤੁਹਾਡਾ ਭਰਾ ਤਾਂ ਕੁੰਡੀ ਲਾ ਕੇ ਵੀ ਉਦਾਂ ਹੀ ਬੋਲਦਾ ਮੀਡੀਆ 'ਚ ਵੀ ਉਦਾਂ ਬੋਲਦਾ ਦੱਸੋ ਡਬਲ ਸਟੈਂਡਰਡ ਮੈਂ ਕਦੀ ਹੋਇਆ ਮੈਂ ਦਿੱਲੀੋਂ ਜਿੱਤਿਆ ਸੀ ਮੈਂ ਚਮਚਕਿਰੀ ਕਰਕੇ ਹੌਣ ਨੂੰ ਵਜ਼ੀਰ ਨਾ ਬੜਿਆ ਹੁੰਦਾ ਮੈਂ ਕਿਹਾ ਨਹੀਂ ਮੈਂ ਆਪਣੇ ਲੋਕਾਂ ਦੀ ਗੱਲ ਕਰਨੀ ਆ ਜ਼ਿੰਮੇਦਾਰਾਂ ਦੀ ਗੱਲ ਕਰਨੀ ਆ ਮੇਰਾ ਰਿਸ਼ਤਾ ਮੈਂ ਖੁਦ ਵਾਡੀਆਂ ਕੀਤੀਆਂ ਮੈਂ ਰਹਾ ਮੈਨੂੰ ਪਤਾ ਜੈਜ਼ ਮੰਗਾ ਪ੍ਰਧਾਨ ਮੰਤਰੀ ਜੀ ਨੇ ਤਿੰਨ ਮੰਗਾ ਮੰਨੀਆ ਉਦੋਂ ਜਦੋਂ ਅਹਿਸਾਸ ਹੋਇਆ ਪਰ ਜਿੰਨੇ ਬਾਕੀ ਸੀਗੇ ਕਿਸਾਨੀ ਨਾਲ ਸੰਬੰਧਿਤ ਵਜ਼ੀਰ ਵੱਡ ਵੱਡੇ ਸੀਐਮ ਤੱਕ ਸੀ ਉਹਨਾਂ ਨੇ ਕਦੀ ਤੁਹਾਡੀ ਆਵਾਜ਼ ਉਥੇ ਸਹੀ ਤਰੀਕੇ ਨਾਲ ਪਛਾਈ ਆ ਅੰਬਾਲੇ ਤੋਂ ਉਹਰੇ ਹੋਰ ਗੱਲਾਂ ਕਰਦੇ ਆ ਅੰਬਾਲਾ ਟੱਪਦੇ ਹੀ ਉਥੇ ਚਮਚਕਿਰੀ ਕਰਨ ਲੱਪੈਂਦੇ ਆ ਮੈਂ ਤਾਂ ਮਰ ਜਾਵਾਂ ਮੈਂ ਆਪਣੇ ਲੋਕਾਂ ਤੋਂ ਦੂਰ ਜਾਵਾਂ ਮੈਨੂੰ ਹੁਣੇ ਮੌਤ ਆ ਜਾਵੇ ਜੇ ਮੈਂ ਆਪਣੇ ਲੋਕਾਂ ਨਾਲ ਹੈਰਾਫਰੀ ਕਰਾਂ ਜੇ ਮੇਰਾ ਪੁਰਾਣਾ ਕਿਰਦਾਰ ਯਾਰ ਦੇਖੋ ਸਹੀ ਬੰਦਾ ਕਿੱਦਾਂ ਚੱਲਿਆ ਕਿੱਥੋਂ ਚੱਲਿਆ ਰੋਜ਼ ਦਾ 15-20 ਲੱਖ ਰੁਪਈਆ ਆਉਂਦਾ ਸੀ ਬੜੇ ਸੋਹਣੇ ਗਾਣੇ ਕੋਨੇ ਵਾਲ ਈਦਾ ਹਲਾਏ ਸੀ ਤੇ ਮੈਂ ਨਾ ਵਾਂਗੂ ਕਰਦਾ ਲੋਕੀ ਨੋਟਾਂ ਦੀਆਂ ਬਰਸਾਤਾ ਕਰਦੇ ਸੀ ਛੱਡ ਕੇ ਤੁਹਾਨੂੰ ਸੌ ਲੱਗੇ ਮੈਂ ਕਦੀ ਕੋਈ ਪ੍ਰੋਗਰਾਮ ਮੈਨੂੰ ਕਰਦੇ ਦੇਖਿਆ ਹੋਵੇ ਯਾਰ ਲੋਕ ਕੀ ਐਕਟ ਵੀ ਕੀ ਜਾਂਦੇ ਗਾਣੇ ਵੀ ਗਾਈ ਜਾਂਦੇ ਸਿਆਸਤ ਵੀ ਕੀ ਜਾਂਦੇ ਤੁਹਾਡੇ ਭਰਾ ਨੇ ਜਿੱਦਣ ਪਹਿਲਾ ਇਲੈਕਸ਼ਨ ਲੜਿਆ ਉਦੋਂ ਐਲਾਨ ਕੀਤਾ ਬਸ ਤਮਾਸ਼ਾ ਬੰਦ ਹੁਣ ਮੈਂ ਪੇਮੈਂਟ ਲੈ ਕੇ ਨਹੀਂ ਗਾਇਆ ਕਰਨਾ ਮੁਫਤ ਗਾਇਆ ਕਰਨਾ ਜਿਹੜੇ ਮੈਨੂੰ ਵੋਟ ਤੇ ਸਪੋਰਟ ਕਰਦੇ ਉਹਨਾਂ ਨੂੰ ਸ਼ਗਨ ਵੀ ਦੇ ਦਾਲ ਬੱਚਿਆਂ ਨੂੰ ਗਾਣਾ ਵੀ ਗਾ ਕੇ ਉਹਨਾਂ ਨੂੰ ਸੂਫੀ ਗਵਾਓ ਕੀਰਤਨ ਕਰਵਾਓ ਲੇਕਿਨ ਮੈਂ ਪੈਸੇ ਲੈ ਕੇ ਉਹ ਖਾੜੇ ਨਹੀਂ ਲੋਣੇ ਕਿਉਂਕਿ ਤੁਸੀਂ ਮੈਨੂੰ ਜਿਤਾ ਦਿਓਗੇ ਮੁੜ ਕੇ ਮੈਂ ਵੜਿਆ ਹੀ ਨਾ ਹਲਕੇ ਚ ਹੁਣ ਦੇਖਿਆ ਨਹੀਂ ਦਿੱਲੀ ਮੈਂ ਜਾ ਜੰਮ ਗਿਆ ਸੀ ਦਿੱਲੀ ਜਿਹਨਾਂ ਨੇ ਜਿਤਾਇਆ ਸੀ ਇਸ ਕਰਕੇ ਮੇਰੇ ਤੇ ਯਕੀਨ ਕਰੋ ਮੇਰਾ ਹੱਥ ਜੜ ਕੇ ਬਾਅਦ ਥੋੜੀ ਕਿਸਾਨਾਂ ਨਾਲ ਸਰ ਅੱਜ ਫੜੇ ਬਾਅਦ ਹਾਂਜੀ ਕਿਸਾਨਾਂ ਨਾਲ ਮੈਂ ਹੱਥ ਮਿਲਾ ਕੇ ਫੁੱਲ ਫੁੱਲ ਸੱਟ ਕੇ ਹੋਣਾ ਕੋਈ ਮੀਟਿੰਗ ਵਗੈਰਾ ਜਾਂ ਕੁਝ ਹੋਇਆ ਨਹੀਂ ਮੀਟਿੰਗ ਕਰਨੇ ਚਾਹਣਗੇ ਤਾਂ ਮੈਂ ਕਿਹੜਾ ਕੋਈ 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 ਸ਼ੋਬੇਮਾਨੀ ਟੋਪੀ ਲਾਈ ਹੈ ਅਭੀ ਸ਼ੋਬੇ ਚੱਲ ਤੁਹਾਡੇ ਵੱਲੋਂ ਕੁਝ ਸੰਦੇਸ਼ ਨਹੀਂ ਲਿਆ ਗਿਆ ਭੇਜਣ ਵਾਸਤੇ ਹਾਂਜੀ ਤੁਹਾਡੇ ਵੱਲੋਂ ਕੁਝ ਸੰਦੇਸ਼ ਭੇਜਿਆ ਗਿਆ ਹੈ ਇਹ ਅਜੇ ਤੱਕ ਤੇ ਨਹੀਂ ਆਇਆ ਤੇ ਕੋਈ ਗੱਲ ਨਹੀਂ ਯਾਰ ਜਿਹੜਾ ਇਹਨਾਂ ਦਾ ਇੰਨਾ ਵਿਰੋਧ ਹੋ ਰਿਹਾ ਹੈ ਤੇ ਕਿਸਾਨਾਂ ਨੇ ਕਹਿਤਾ ਕਿ ਪਿੰਡਾਂ ਦੇ ਵਿੱਚ ਨੋ ਐਂਟਰੀ ਦੇ ਬੋਰਡ ਲਾਵਾਂਗੇ ਪਿੰਡਾਂ ਦੇ ਵਿੱਚ ਤਾਂ ਡਟ ਕੇ ਵਿਰੋਧ ਕਰਾਂਗੇ ਨਹੀਂ ਤੁਸੀਂ ਗੱਲ ਕਮਸ਼ਕਮ ਮੀਡੀਆ ਵਾਲੇ ਤਾਂ ੱਚੀ ਗੱਲ ਤੁਸੀਂ ਸੋਚ ਕੇ ਕਰਿਆ ਕਰੋ ਅਪਡੇਟ ਰੱਖੋ ਆਪਣੇ ਆਪ ਨੂੰ ਰਾਜੇਵਾਲ ਸਾਹਿਬ ਦੀ ਪ੍ਰੈਸ ਕਾਨਫਰੰਸ ਨਹੀਂ ਸੁਣੀ ਰਾਜੇਵਾਲ ਸਾਹਿਬ ਨੇ ਕਿਹਾ ਇਹ ਕਿਸਾਨ ਜਥਿਆਂ ਜਥੇਬੰਦੀਆਂ ਨਾਲ ਸੰਬੰਧਿਤ ਲੋਕੋ ਔਰ ਕਿਸਾਨੋ ਪਿੰਡੋਂ ਉਹਨਾਂ ਨੂੰ ਕੁਛ ਨਾ ਕਹੋ ਹਾਂ ਪਰਚਾ ਲੈ ਲੋ 10-12 ਸਵਾਲ ਹੈ ਇਹ ਜ਼ਰੂਰ ਕਰੋ ਹਰ ਉਮੀਦਵਾਰ ਨੂੰ ਇਦਾਂ ਥੋੜੇ ਅਸੀਂ ਪਿੰਡੂ ਆ ਪਿੰਡਾਂ ਚ ਜਾਣੋਂ ਹਟਦੇ ਆ ਸਾਡਾ ਸਰਦਾ ਪਿੰਡਾਂ ਤਾਂ ਜਾਣਦਾ ਸਾਡੇ ਭਾਈ ਆ